ਲਵਲੀ, ਉਹਦਾ ਕਿਤੇ ਵਿਹਲੇ ਰਹਿਣ ਦਾ ਮੁਕਾਬਲਾ ਹੁੰਦਾ ਨਾ ਕੋਈ, ਤੇ ਤੈਨੂੰ ਪਹਿਲਾ ਨੰਬਰ ਮਿਲਣਾ ਸੀ ਉਹ ਚੋਂ।
ਓ ਯਾਰ, ਕੀ ਗੱਲ ਹੋ ਗਈ ਹੈ? ਜੇ ਘਰ ਰਹਿਣਾ ਵਾ ਤਾਂ ਵੀ ਨੀ ਤੁਸੀਂ ਜੀਣ ਦਿੰਦੇ, ਹੁਣ ਆਣ ਕੇ ਲੰਮੇ ਪਿਆ ਵਾਂ ਤਾਂ ਵੀ ਨਹੀਂ ਜੀਣ ਦਿੰਦੇ।
ਉਹ ਯਾਰ, ਜੀਣ ਕੀ ਦੇਣਾ ਵਾ ਲਵਲੀ, ਉਹ ਹੱਦ ਹੁੰਦੀ ਆ ਕਿ ਵਿਹਲੇਪਨ ਵਾਲੀ।
ਕੀ ਹੋਇਆ ਕੀ ਆ ਹੁਣ?
ਭਰਜਾਈ ਤੇਰੀ ਨੇ ਕਿਹਾ ਨਾ ਤੈਨੂੰ ਵੀ ਚਾਹ ਫੜਾ ਆ, ਤੂੰ ਆਵਾਜ਼ ਸੁਣਦਾ ਹੀ ਨਿਕਲ ਗਿਆ ਵਾਂ ਬਾਹਰ।
ਉਹ ਯਾਰ, ਮੈਨੂੰ ਮੁੰਡੇ ਦਾ ਫੋਨ ਆ ਗਿਆ ਸੀ, ਉਹ ਆਂਦਾ ਮੰਡੀ ਜਾਣਾ ਵਾ।
ਉਸੇ ਵੇਲੇ ਆ ਗਿਆ ਸੀ ਮੁੰਡੇ ਦਾ ਫੋਨ? ਜੇ ਇਦਾਂ ਵਿਹਲਾ ਰਹੇਗਾ ਤੇ ਕੱਲ ਨੂੰ ਕਿੱਦਾਂ ਜ਼ਿੰਦਗੀ ਕੱਟਣੀ ਆ?
ਉਹ ਯਾਰ, ਉਸੇ ਵੇਲੇ ਤੇ ਆ ਗਿਆ ਸੀ ਮੈਂ। ਮੈਂ ਤੇ ਚੱਲਿਆ ਸੀ ਬੰਬੀ ਤੇ, ਤੇ ਮੰਮੀ ਕਹਿਣ ਡਈ ਹੁਣ ਨਾ ਜਾਈਂ, ਹੁਣ ਆ ਜਾਣਾ ਉਹਨਾਂ ਨੇ।
ਤੇ ਫਿਰ ਜਦੋਂ ਮੈਂ ਫੜਾ ਹੀ ਆਇਆ ਚਾਹ, ਤੇ ਫਿਰ ਤੁਸੀਂ ਕੀ ਕਰਨ ਜਾਣਾ ਬੰਬੀ ਤੇ? ਸਵੇਰ ਦਾ ਤੁਹਾਨੂੰ ਇਹ ਗੱਲ ਕਹੀ ਸੀ ਵੀ ਆਣ ਕੇ ਤੇ ਉੱਥੇ ਖਾਦ ਪੈਣੀ ਆ, ਚੱਲ ਬੰਦੇ ਦੇ ਮਗਰ ਪੈਰਵਾਈ ਰੱਖੋ ਥੋੜੀ ਜੀ, ਪਰ ਨਾ, ਉਹ ਵੀ ਨਹੀਂ ਕਰਨਾ ਉਹ।
ਚੱਲ ਕੋਈ ਗੱਲ ਨਹੀਂ, ਉਹ ਬੰਦਿਆਂ ਨੇ ਪਾਈ ਆ।
ਬੰਦਿਆਂ ਨੇ ਤੇ ਪਾਈ ਆ ਤੇ ਪਵਾਉਣੀ ਆ ਫਿਰ ਜਦੋਂ ਪੈਸੇ ਦੇ ਕੇ। ਤਿੰਨੇ ਪਿਓ ਪੁੱਤ ਅਸੀਂ ਝੋਟਿਆਂ ਵਰਗੇ ਆ, ਕੀ ਗੱਲ ਅਸੀਂ 6 ਕਿੱਲਿਆਂ ਨੂੰ ਖਾਦ ਨਹੀਂ ਪਾ ਸਕਦੇ?
ਮੇਰੀ ਗੱਲ ਸੁਣੋ, ਕਦੀ ਡੰਗਰਾਂ ਨੂੰ ਪੱਠੇ ਪਾਏ ਤੁਸੀਂ?
ਤੇ ਪਾਉਂਦੇ ਨਹੀਂ ਆ।
ਉਹ ਯਾਰ, ਸਵੇਰੇ ਤੇ ਮੈਂ ਪਾ ਕੇ ਗਿਆ ਉਹਨਾਂ ਨੂੰ।
ਸਵੇਰੇ ਮਹਾਰਾਜ ਕਦੇ ਪਾ ਤੇ ਹੋਣੇ, ਮਹੀਨੇ ਬਾਅਦ ਤੇ ਕੋਈ ਆਖਰ ਨਹੀਂ ਆ ਗਈ।
ਤੇ ਹੁਣ ਤੁਸੀਂ ਮੈਨੂੰ ਚੱਜ ਨਾਲ ਕਹਿੰਦੇ ਵੀ ਖਾਦ ਵੀ ਅੱਜ ਪਾਉਣੀ ਆ, ਤੇ ਮੈਂ ਫਿਰ ਨਾ ਜਾਂਦਾ।
ਉਹ ਡੰਗਰਾਂ ਨੂੰ ਪੱਠੇ ਸਵੇਰ ਦੇ ਪਾਏ ਆ ਤੇ ਜਾਓ ਉਹਨਾਂ ਨੂੰ ਪਿੱਛੇ ਬੰਨ ਕੇ ਆਓ ਧੁੱਪੇ, ਤੇ ਨਾਲੇ ਗੋਹਾ ਗਾਵਾ ਹਟਾ ਕੇ ਆਓ। ਉਹ ਗੱਲ ਵਿਹਲੇ ਰਹੀ ਜਾਣਾ।
ਹਟਾ ਦਿੰਦਾ ਮੈਂ ਯਾਰ, ਹੁਣ ਮੈਨੂੰ ਲੰਮੇ ਪੈਣ ਦੇ ਘੜੀ।
ਨਹੀਂ ਨਹੀਂ, ਤੂੰ ਜਾ ਵੇਲੀ ਜਾ ਪਹਿਲਾਂ ਮੇਰਾ ਵੀਰ ਜਾ। ਯਾਰ ਮੈਂ ਤੇ ਸੋਚਣਾ ਵਾ ਵੀ ਕੱਲ ਨੂੰ ਇਹਦਾ ਵਿਆਹ ਹੋ ਜਾਊਗਾ ਤੇ ਕੀ ਕਰੂਗਾ ਇਹ ਬੰਦਾ? ਸਹੁਰਿਆਂ ਦੇ ਕੀ ਕਰਨ ਜਾਇਆ ਕਰੂ ਫਿਰ ਇਹ? ਅਗਲੇ ਪੁੱਛਣਗੇ ਨਾ ਵੀ ਕੰਮ ਕਾਰ ਕੀ ਤੇਰਾ? ਸਗੋਂ ਪੜਨ ਦਾ ਮੌਕਾ ਮਿਲਿਆ ਸੀ ਮੈਨੂੰ ਤਾਂ ਚੱਲ ਮਿਲਿਆ ਨਾ, ਇਹਨੂੰ ਪੜਨ ਦਾ ਵੀ ਮੌਕਾ ਮਿਲਿਆ, ਉਹ ਵੀ ਇਹਨੇ ਨਹੀਂ ਸਾਂਭਿਆ। ਚੱਲ ਆਪੇ ਕਰੇ ਇਹਦੀ ਕਿਸਮਤ ਇਹਦੇ ਨਾਲ, ਹੁਣ ਕੀ ਕਰੀਏ? ਮੈਂ ਤਾਂ ਘੜੀ ਲਾ ਕੇ ਸਿੱਧਾ ਕਰਾਂ।
ਲਵਲੀ, ਕੀ ਕਰਨ ਡਿਆ ਵਾ?
ਕੋਹਨ ਡੈਡੀ, ਆ ਡਿਆ ਗਾਈਆਂ ਪਿੱਛੇ ਬੰਨਣ।
ਇਧਰ ਆ, ਮੇਰੀ ਗੱਲ ਸੁਣ।
ਕੀ ਗੱਲ?
ਉਹ ਮੈਂ ਸੁਨਾ ਘਲਾਇਆ ਘਰ ਚਾਹ ਵੱਲੋਂ ਤੇ ਤੂੰ ਚਾਹ ਦੇਣ ਨਹੀਂ ਆਇਆ।
ਚਾਹ ਡੈਡੀ ਜੋਬਨ ਲੈ ਆਇਆ ਘਰੇ।
ਤੇ ਜੋਬਨ ਵਿਚਾਰਾ ਖਾਦ ਖਿਲਾਰਦਾ ਖਿਲਾਰਦਾ ਕਹਿੰਦਾ ਡੈਡੀ ਮੈਂ ਲੈ ਆਵਾਂ, ਉਹ ਤੇ ਆਇਆ ਨਹੀਂ ਅਜੇ ਤੱਕ।
ਉਹ ਚੱਲ ਕੋਈ ਗੱਲ ਨਹੀਂ, ਉਹਨੇ ਕਿਹੜੀ ਖਾਦ ਖਿਲਾਰੀ ਤੇ ਡੈਡੀ ਬੰਦੇ ਖਿਲਾਣ ਡੇ ਸੀ।
ਤੇ ਲਾਗੇ ਇਹਦਾ ਜਿਹੜਾ ਖਾਦ ਖਿਲਾਰੇ ਤੇ ਲਾਗੇ ਨਹੀਂ ਖਲੋਈਦਾ ਤੇ।
ਤੇ ਕੋਈ ਗੱਲ ਨਹੀਂ, ਜੇ ਚਾਹ ਲਿਆਂਦੀ ਆ ਤੇ ਮੈਂ ਸਵੇਰੇ ਪੱਠੇ ਪੁੱਠੇ ਪਾ ਕੇ ਹਟਿਆ ਸੀ ਤੇ ਉਹ ਮੁੰਡੇ ਦਾ ਫੋਨ ਆ ਗਿਆ, ਉਹ ਆਂਦਾ ਮੰਡੀ ਜਾਣਾ ਵਾ ਸੌਦਾ ਲੈਣ, ਤੇ ਮੈਂ ਫਿਰ ਉਹਨਾਂ ਚੱਲ ਗਿਆ।
ਉਹ ਕੁਛ ਸ਼ਰਮ ਕਰਿਆ ਕਰ, ਉਹ ਵੱਡੇ ਭਰਾ ਗਾ ਆਪਣੇ ਕੋ, ਸਿੱਖ ਲਾ ਕੁਛ।
ਜੇ ਮੈਂ ਉੱਤੇ ਲੰਮੇ ਪਿਆ ਸੀ ਤੇ ਉਹ ਉੱਥੇ ਆਣ ਕੇ ਡਹਿ ਪਿਆ ਬੋਲਣ, ਤੇ ਜੇ ਮੈਂ ਗਾਈਆਂ ਬੰਨਣ ਆਇਆ ਤੇ ਹੁਣ ਤੁਸੀਂ ਡਹਿ ਪਏ ਲਾਹ ਪਾ ਕਰਨ।
ਉਹ ਮੈਨੂੰ ਤੇ ਇਹ ਆ ਵੀ ਤੂੰ ਛੜਾ ਛਾਂਡ ਨਾ ਰਹਿ ਜੇ, ਤੇਰਾ ਤੇ ਕਿਸੇ ਨੇ ਤੈਨੂੰ ਤਾਂ ਕੁੜੀ ਨਹੀਂ ਦੇਣੀ ਵਿਹਲੇ ਨੂੰ ਵੇਖ ਕੇ।
ਉਹ ਨਹੀਂ ਦੇਣੀ ਤੇ ਨਾ ਦਵੇ, ਆ ਗਾਲਾਂ ਤੋਂ ਨਾ ਨਾ ਕੱਢਿਆ ਕਰੋ।
ਜੇ ਤੂੰ ਕੰਮ ਨਹੀਂ ਨਾ ਕਰਨਾ ਕੋਈ ਤਾਂ ਤੈਨੂੰ ਮੈਂ ਘਰੋਂ ਕੱਢ ਦੇਣਾ, ਤੈਨੂੰ ਮੈਂ ਦੱਸਦਾ, ਤੇਰੀ ਮਾਂ ਨੇ ਤੈਨੂੰ ਭੂਏ ਚੜਾਇਆ ਤੈਨੂੰ।
ਹੈ ਉਹ ਕਸਰ ਰਹਿ ਗਈ ਸੀ ਨਾ, ਮੈਂ ਦੱਸਣਾ ਮੰਮੀ ਨੂੰ ਜਾ ਕੇ ਵੀ ਇਦਾਂ ਕਹਿਣ ਡੈ ਪਈ ਆ ਹੁਣ।
ਜਦੋਂ ਕੋਈ ਕੰਮ ਨਹੀਂ ਕਾਰ ਨਹੀਂ ਕਰਨਾ ਤੇ ਜਾ ਕੇ ਤੇ ਵੱਡਿਆਂ ਤੇ ਫਿਰਦਾ ਰਹਿੰਦਾ ਵਿਹਲਾ।
ਦੱਸਣਾ ਵਾ ਨਾ ਮੰਮੀ ਨੂੰ।
ਹੁਣ ਬੈਠੇ ਜੇ?
ਹਾਂ ਪੁੱਤ, ਬੈਠੀ ਆ। ਆ ਗਿਆ ਬੰਬੀ ਤੋਂ?
ਤੁਸੀਂ ਨਾ ਇਦਾਂ ਕਰੋ, ਮੇਰੇ ਨਾਲ ਕੱਪੜੇ ਪੈਕ ਕਰ ਦਿਓ ਤੇ ਮੈਂ ਨਾਨਕੇ ਚੱਲ ਚੱਲਿਆ ਵਾਂ।
ਹਾਂ, ਨਾਨਕੇ ਚੱਲ ਚੱਲਿਆ? ਕਿਉਂ, ਕੀ ਹੋਇਆ ਵਾ?
ਇਹ ਦੋਵੇਂ ਜਾਣੇ ਮੈਨੂੰ ਜੀ ਨਹੀਂ ਦਿੰਦੇ ਇੱਥੇ।
ਕੀ ਗੱਲ ਕੀ ਹੋਈ, ਮੈਨੂੰ ਦੱਸ ਤੇ ਸਹੀ।
ਜੇ ਮੈਂ ਉੱਤੇ ਲੰਮੇ ਪਿਆ ਸੀ ਤੇ ਜੋਬਨਵੀਰ ਆ ਗਿਆ ਉੱਥੇ, ਤੂੰ ਕੋ ਕਰਦਾ ਨਹੀਂ ਆ, ਤੂੰ ਵਿਹਲਾ ਸੁੱਤਾ ਰਹਿਣਾ, ਆਊਂ ਆ ਜਾਊਂ ਆ। ਤੇ ਜੇ ਮੈਂ ਗਾਈਆਂ ਬੰਨਣ ਗਿਆ ਬਾਹਰ ਤੇ ਉੱਥੇ ਡੈਡੀ ਗੁੱਸੇ ਹੋਣ ਲੱਗ ਪਏ ਆ।
ਨਾ ਪੁੱਤ, ਮੇਰੀ ਗੱਲ ਸੁਣ, ਨਾਨਕੇ ਜਾ ਕੇ ਕਿੰਨਾ ਕੁ ਚਿਰ ਗੁਜ਼ਾਰਾ ਹੋਊਗਾ? ਤੇਰਾ ਘਰ ਵਾ ਇਹ।
ਕੋਈ ਗੱਲ ਨਹੀਂ, ਜੇ ਉਹ ਕੱਢ ਦੇਣਗੇ ਨਾ ਮੈਂ ਹੋਰ ਕਿਤੇ ਚੱਲ ਜਾਊਂਗਾ।
ਕਿੱਥੇ ਜਾਵੇਂਗਾ? ਕਿਉਂ ਕਮਲੀਆਂ ਗੱਲਾਂ ਮਾਰਦਾ ਵਾ?
ਤੁਹਾਨੂੰ ਵੀ ਉਹ ਵੀ ਦੋਵੇਂ ਲੱਭਦੇ ਆ, ਮੈਂ ਕਦੋਂ ਲੱਭਣਾ ਤੁਹਾਨੂੰ? ਘਰ ਚ ਉਦਾਂ ਨੀ ਚੰਗਾ ਲੱਗਣ ਡਿਆ।
ਪੁੱਤ, ਮੈਂ ਤੇ ਤੇਰਾ ਕਰਕੇ ਤਿੰਨਾਂ ਜੀਆਂ ਕੋ ਗੱਲਾਂ ਕਰਵਾਉਂਦੀ ਆ। ਉਹ ਵਹੁਟੀ ਵੀ ਮੈਨੂੰ ਗੱਲਾਂ ਕਰਦੀ ਆ ਵੀ ਲਵਲੀ ਨੂੰ ਤੁਸੀਂ ਸਿਰ ਤੇ ਚੜਾਇਆ, ਕੋਈ ਕੰਮ ਨਹੀਂ ਕਰਨ ਦਉਂਦੇ। ਹੁਣ ਤੂੰ ਦੱਸ ਮੈਂ ਕੀ ਕਰਾਂ?
ਕੰਮ ਅੱਜ ਮੈਂ ਖਾਦ ਪਾਉਣੀ ਨਹੀਂ ਗਿਆ, ਕੀ ਹੋ ਗਿਆ ਉੱਥੇ ਨਹੀਂ ਗਿਆ ਤੇ?
ਚੱਲ ਕੋਈ ਗੱਲ ਨਹੀਂ, ਕਾਹਲਾ ਨਾ ਪੈ, ਮੈਂ ਆਪੇ ਤੇਰੇ ਪਿਓ ਨਾਲ ਗੱਲ ਕਰਦੀ ਆ ਵੀ ਕਿਉਂ ਉਹਨੂੰ ਦਬਕੇ ਮਾਰਦੇ ਜੇ।
ਉਹ ਤੇ ਆਪ ਮੂੰਹੋਂ ਕਹਿਣ ਡਿਆ ਵੀ ਤੈਨੂੰ ਮੈਂ ਘਰੋਂ ਕੱਢ ਦੇਣਾ, ਉਹਨਾਂ ਨੇ ਕੀ ਗੱਲ ਕਰਨੀ ਤੁਸੀਂ?
ਆਹੋ, ਏਦਾਂ ਘਰੋਂ ਕੱਢ ਦੇਣਾ ਵਾ? ਜੇ ਉਹਨਾਂ ਗੁੱਸੇ 'ਚ ਕਹਿਤਾ ਤਾਂ ਤੂੰ ਉਹੀ ਮਨ ਤੇ ਲਾ ਲਈ ਗੱਲ।
ਖਾਦ ਬੰਦੇ ਪਾਉਣ ਡੇ ਆ, ਇਹ ਬੈਠੇ ਥੱਕ ਗਏ ਉੱਥੇ।
ਏਦਾਂ ਨਾ ਕਾਹਲੇ ਨਹੀਂ ਪਈਦਾ ਹੁੰਦਾ, ਮਾਂ ਪਿਓ ਕਹਿੰਦਾ ਹੀ ਹੁੰਦਾ ਵਾ। ਜੇ ਤੈਨੂੰ ਕਹਿ ਵੀ ਦਿੱਤਾ ਤਾਂ ਚੁੱਪ ਕਰਕੇ ਘਰ ਨੂੰ ਆ ਜਾਨੂ ਤੂੰ।
ਉਹ ਮੈਨੂੰ ਨਹੀਂਗਾ ਪਤਾ, ਮੈਂ ਹੁਣ ਜਾਣਾ ਤੇ ਜਾਣਾ ਹੀ ਆ।
ਜੱਬਲੀਆਂ ਨਹੀਂ ਮਾਰੀਦੀਆਂ ਹੋਈਦੀਆਂ। ਚੱਲ ਮੈਂ ਰੋਟੀ ਦਵਾਂ ਤੇ ਰੋਟੀ ਖਾ ਆਰਾਮ ਨਾਲ।
ਉਹ ਖਾ ਲਈ ਆ ਰੋਟੀ।
ਲਵਲੀ, ਆ ਪੈਸੇ ਲੈ ਜਾ ਤੇ ਜਾਂ ਸਰਫ ਲਿਆ ਦੇ।
ਮੈਂ ਨਹੀਂਗਾ ਜਾਣਾ ਜੁਣਾ ਭਾਬੀ, ਉਹ ਜੋਬਨਵੀਰ ਨੂੰ ਕਹਿ ਦੋ ਉੱਥੇ ਲੰਮੇ ਪਿਆ ਵਾ, ਆਪੇ ਲਿਆ ਦਿੰਦਾ।
ਜੋਬਨ ਵੀਰ ਨੂੰ ਕੀ ਆਖਾਂ, ਇੰਨਾ ਖਿਜਿਆ ਕਿਉਂ ਪੈਣ ਵਾ?
ਆ ਵੇਖ ਲਓ ਮੰਮੀ।
ਖਿਜਿਆ ਕੀ ਪੈਣਾ ਵਾ, ਜੇ ਬੰਬੀ ਤੇ ਗਿਆ ਵਾ, ਉਹ ਪਿਓ ਪੁੱਤ ਉਹਦੇ ਦੁਆਲੇ ਹੋ ਗਏ ਆ, ਗਾਲਾਂ ਗੂਲਾਂ ਖਾ ਕੇ ਘਰ ਆ ਗਿਆ ਵਾ।
ਤੇ ਮੰਮੀ, ਘਰ ਦੇ ਕੰਮ ਕਰਨੇ ਨਹੀਂ ਆ, ਹੋਰ ਕਿੰਨੇ ਕਰਨੇ ਆ ਜੇ ਇਹਨੇ ਨਹੀਂ ਕਰਨੇ ਤੇ?
ਨਹੀਂ ਕਰਦਾ ਤੇ ਹੈਗਾ ਸਾਰੇ ਕੰਮ, ਹੋਰ ਕਿੱਦਾਂ ਕੰਮ ਕਰੇ ਉਹ ਵਿਚਾਰਾ?
ਮੰਮੀ, ਸਵੇਰ ਦਾ ਵੇਲਾ ਵਾ, ਜੇ ਚਾਹ ਦੇਣ ਨੂੰ ਆਖਿਆ ਵਾ ਉਦੋਂ ਇਹ ਜਵਾਬ ਦਿੰਦਾ ਵਾ, ਜੇ ਹੁਣ ਸਰਫ ਲਿਆਉਣ ਨੂੰ ਆਖਿਆ ਹੁਣ ਤੇ ਤੁਹਾਡੇ ਮੂੰਹ ਤੇ ਹੀ ਆਖਿਆ ਉਹਨੇ ਵੀ ਮੈਂ ਨਹੀਂ ਜਾਣਾ।
ਉਹ ਜਾ ਜਾ ਕੇ ਜੋਬਨ ਨੂੰ ਘਲਾ ਦੇ, ਉਹਨੂੰ ਬੈਠਾ ਰਹਿਣ ਦੇ, ਉਹਨੂੰ ਵੀ ਕਿਤੇ ਕੰਮ ਕਹਿ ਦਿਆ ਕਰ। ਤੈਨੂੰ ਲਵਲੀ ਦੇਖਦਾ ਬਸ।
ਉਹ ਤੇ ਸਵੇਰ ਦੀ ਖਾਦ ਪਾਉਣ ਡੇ, ਉਹ ਵਿਹਲੇ ਆ ਸਵੇਰ ਦੇ ਭਲਾ?
ਤੇ ਆਖਰ ਆ ਗਈ ਖਾਦ ਪਾਉਣ ਡਿਆ ਤੇ ਕੱਲਾ ਪਾਉਣ ਡਿਆ ਸੀ।
ਖਾਦ ਤੇ ਮੰਮੀ ਬੰਦੇ ਪਾਉਣ ਡੇ ਆ, ਭਲਾ ਇਹ ਕਰਨ ਡੇ ਉੱਥੇ।
ਲਵਲੀ, ਤੂੰ ਉਦਾਂ ਹੀ ਜਵਾਬ ਦੇ ਦਿਆ ਕਰ ਵੀ ਮੇਰਾ ਕੋਈ ਕੰਮ ਕਰਨ ਨੂੰ ਨਹੀਂ ਜੀ ਕਰਦਾ। ਤੁਸੀਂ ਵੀ ਇਹਦਾ ਵਿਆਹ ਕਰੋ ਤੇ ਇਹ ਵੀ ਆਪਣਾ ਕੰਮ ਕਰਿਆ ਕਰੇ, ਸਾਰਾ ਦਿਨ ਵਿਹਲਾ ਬਿਠਾ ਛੱਡਦੇ ਆ।
ਆਹੋ, ਤੇਰਾ ਵਿਆਹ ਕਰਕੇ ਤਾਂ ਰੰਗ ਲੱਗ ਗਏ ਤੇ ਇਹਦੀ ਵਾਰੀ ਹੈ ਹੁਣ। ਵਿਆਹ ਕਰੋ, ਵਿਆਹ ਕਰੋ, ਵਿਆਹ ਹੁਣ ਮੈਂ ਆਪਣੀ ਮਰਜ਼ੀ ਨਾਲ ਹੀ ਕਰੂੰਗੀ, ਤੁਹਾਡੀ ਨਹੀਂ ਮੈਂ ਸੁਣਦੀ ਕਿਸੇ ਦੀ ਵੀ।
ਆ ਵੇਖ ਲਓ, ਤੁਹਾਡੇ ਹੁੰਦਿਆਂ ਨਹੀਂ ਹਟਣ ਡੇ। ਇਹਨਾਂ ਹੁਣ ਜਾ ਕੇ ਭਾਜੀ ਨੂੰ ਕਹਿ ਦੇਣਾ ਵਾ, ਉਹਨਾਂ ਫੇਰ ਮੇਰੇ ਦੁਆਲੇ ਹੋਣਾ ਵਾ।
ਉਹ ਕੁਛ ਨਹੀਂ ਕਹਿੰਦਾ, ਹੁਣ ਤੇਰਾ ਕਰਕੇ ਮੈਂ ਵੀ ਉਹਨੂੰ ਕਿੰਨੀਆਂ ਗੱਲਾਂ ਸੁਣਾ ਦੇ ਦਿੱਤੀਆਂ ਵਾ, ਹੁਣ ਮੈਂ ਵੀ ਫਾਹ ਲੈ ਲਾਂ ਫਿਰ।
ਬੋਲਦੇ ਨਹੀਂ, ਇੱਥੇ ਸੁੱਤੇ ਜੇ। ਮਾੜਾ ਮੋਟਾ ਘਰ ਵੀ ਵੇਖਿਆ ਕਰੋ।
ਆ ਕੀ ਹੋਇਆ ਵਾ? ਉਹ ਘਰ ਕਿਹੜੀ ਗੋਲੀ ਚੱਲ ਗਈ ਆ ਹੁਣ?
ਗੋਲੀ ਕੀ ਚੱਲਣੀ ਆ, ਮੈਨੂੰ ਸਰਫ ਲਿਆ ਦੋ, ਮੇਰੇ ਤੇ ਆਖੇ ਕੋਈ ਵੀ ਨਹੀਂ ਲੱਗਦਾ।
ਤੈਨੂੰ ਲਵਲੀ ਕਿੱਥੇ ਆ?
ਮੈਂ ਨਾ ਲਵਲੀ ਨੂੰ ਕਹਿਣਾ ਵਾ ਤੇ ਨਾ ਮੈਂ ਹੋਰ ਕਿਸੇ ਨੂੰ ਕਹਿਣਾ ਵਾ। ਪੈਸੇ ਫੜ ਕੇ ਸ਼ਦੈਣਾ ਵਾਂਗੂ ਤੁਰੀ ਫਿਰਨ ਡਈ ਆ ਤੇ ਕੋਈ ਨਹੀਂ ਆਖੇ ਲੱਗਦਾ।
ਲੈ ਫੜਾ ਉਰੇ। ਹੋਰ ਕੰਮ ਮੰਗਾਉਣਾ ਵਾ?
ਨਹੀਂ, ਸਰਫ ਹੀ ਲਿਆ ਦੋ ਅਜੇ।
ਚੱਲ ਕੋਈ ਨਹੀਂ, ਲੈ ਦੇਣਾ, ਜਾ ਤੂੰ ਕਰ ਲੈ ਕੰਮ।
ਮਾੜਾ ਮੋਟਾ ਸਾਰੇ ਝਾਤੀ ਵੀ ਮਾਰਿਆ ਕਰੋ। ਤੇ ਨਾਲੇ ਦੂਜੀ ਗੱਲ ਇਹ ਆ ਵੀ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਨੀ ਆ ਵੀ ਛੇਤੀ ਛੇਤੀ ਲਵਲੀ ਦੇ ਰਿਸ਼ਤੇ ਦੀ ਗੱਲ ਕਰੋ।
ਕੋਈ ਨਹੀਂ, ਕਰ ਲੈਂਦੇ ਆ ਗੱਲ ਰਿਸ਼ਤੇ ਦੀ। ਰਿਸ਼ਤੇ ਕਿਤੇ ਉਹਦੇ ਇੱਥੇ ਬੜੀ ਲਾਈਨ ਲੱਗੀ ਆ ਗੇਟ ਦੇ ਸਾਹਮਣੇ ਵੀ ਜਿਹੜਾ ਫੜ ਕੇ ਕੁੜੀ ਤੇ ਝੱਟ ਕਰ ਦੇਣਾ ਵਾ।
ਜੇ ਅੱਜ ਨਾ ਨਾ ਲੱਭਿਆ ਤੇ ਕੱਲ ਨੂੰ ਉਦਾਂ ਹੀ ਨਹੀਂ ਲੱਭਣਾ।
ਉਹ ਚੱਲ ਕੋਈ ਨਹੀਂ, ਵੇਖਦੇ ਜਾ ਤੂੰ।
ਤੁਸੀਂ ਕਿਹੜਾ ਮੰਨਣੀ ਆ।
ਰਿਸ਼ਤੇ ਤਾਂ ਇਦਾਂ ਕਹਿੰਦੀ ਆ ਵੀ ਜਿਹਦਾ ਲਵਲੀ ਬੜਾ ਪਟਿਆਲੇ ਦਾ ਰਾਜਾ ਹੁੰਦਾ ਵਾ, ਜਿਹੜਾ ਝੱਟ ਕੁੜੀ ਇਹਨੂੰ ਕਿਸੇ ਨੇ ਦੇ ਦੇਣੀ ਆ। ਤਾਂ ਤਰਲੇ ਤੇ 100 ਮਾਰਨੇ ਪੈਣੇ ਆ ਕਿਸੇ ਦੇ ਤੇ ਫੇਰ ਕਿਤੇ ਇਹਨੂੰ ਰਿਸ਼ਤਾ ਹੋਣਾ ਵਾ। ਚੱਲ ਯਾਰ, ਘੜੀ ਲੰਮੇ ਪੈਣਾ ਸੀਗਾ ਤੇ।
ਜੋਤ, ਇੱਥੇ ਇੱਕ ਗੱਲ ਚੰਗੀ ਆ, ਸਾਰਾ ਦਿਨ ਧੁੱਪ ਆਉਂਦੀ ਆ ਤੇ ਨਾ ਹਵਾ ਹੀ ਪੈਂਦੀ ਕਿਸੇ ਪਾਸਿਓਂ ਇੱਥੇ।
ਹਾਂਜੀ। ਉਧਰ ਤੇ ਮੰਮੀ ਹੁਣ ਬਹਿਣ ਨੂੰ ਜੀਅ ਨਹੀਂ ਕਰਦਾ, ਠੰਡਾ ਠੰਡਾ ਜਿਹਾ ਲੱਗਦਾ ਸਾਰਾ।
ਉਧਰ ਧੁੱਪ ਹੀ ਨਹੀਂ ਆਉਂਦੀ ਸਾਰਾ ਦਿਨ ਤੇ।
ਹਾਂਜੀ ਹਾਂਜੀ। ਤੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਕਿੰਨਾ ਚਿਰ ਹੋ ਗਿਆ ਵਾ ਪਿੰਡ ਨਹੀਂ ਗਈ ਤੇ ਪਿੰਡ ਜਾਣ ਨੂੰ ਜੀਅ ਜਿਹਾ ਕਰਨ ਡਿਆ ਸੀ।
ਦੱਸੋ। ਚੱਲ ਜੀ ਕਰਨ ਡਿਆ ਨਾ ਤੇ ਪੁੱਛ ਲਾ ਜੋਬਨ ਨੂੰ ਜੇ ਅਜੇ ਟਾਈਮ ਹੈਗਾ ਵਾ ਤੇ।
ਨਹੀਂ, ਅੱਜ ਨਹੀਂ ਕਹਿੰਦੇ ਸੀ, ਪੁੱਛਿਆ ਮੈਂ ਉਹਨਾਂ ਨੂੰ ਤੇ ਕਹਿੰਦੇ ਕੱਲ ਵੇਖ ਲਈ ਫਿਰ ਤੇ ਮੰਮੀ ਨਾਲ ਕਰ ਲਾ ਸਲਾਹ।
ਹਾਂ, ਚੱਲ ਵੇਖ ਲਓ, ਚੱਲ ਜਿਓ ਕੱਲ ਸ਼ਾਮਾਂ ਜੀਆਂ ਨੂੰ ਤੇ ਰਾਤ ਰਿਓ ਤੇ ਪਰਸੋਂ ਟਾਈਮ ਦੇ ਨਾਲ ਉੱਠ ਕੇ ਆ ਜਿਓ ਫਿਰ।
ਚਲੋ ਕੋਈ ਨੀ, ਏਦਾਂ ਕਰ ਲਾਂਗੇ।
ਹਨਾ?
ਹਾਂਜੀ।
ਤੇ ਆਹ ਅੱਜ ਚਾਰ ਚੂਰ ਪਾ ਲਈਏ ਅੱਜ।
ਲਿਆਓ ਹੁਣ ਤੁਸੀਂ ਕਿੰਨਾ ਛਿਲਤਾ, ਮੈਂ ਲਿਆਓ ਛਿਲਦਾ। ਮੈਂ ਛਿਲ ਦਿੰਦੀ।
ਚੱਲ ਨਹੀਂ ਤੇ ਹੋਰ ਕੋਈ ਕੰਮ ਵੇਖ ਲਾ ਤੂੰ।
ਨਹੀਂ, ਅਜੇ ਧੁੱਪ ਘੜੀ ਕੁ ਬਹਿ ਜਾਂਦੀ ਧੁੱਪੇ ਤੇ ਫਿਰ ਕਰ ਲਾਂਗੀ। ਆ ਮੈਨੂੰ ਦੇ ਦੋ।
ਰਮਨ, ਕੋਹ ਲਵਲੀ ਨੂੰ ਸਮਝਾਇਆ ਕਰ ਵੀ ਕੋਈ ਕੰਮਕਾਰ ਕਰ ਲਿਆ ਕਰੇ, ਸਾਰਾ ਦਿਨ ਅੱਡਿਆਂ 'ਚ ਫਿਰਦਾ ਰਹਿੰਦਾ ਮੁੰਡਿਆਂ ਨਾਲ।
ਹਾਂਜੀ। ਹਾਏ ਹਾਏ, ਮੈਂ ਤੇ ਬਥੇਰਾ ਕਹਿੰਦੀ ਆ, ਤੁਹਾਡਾ ਕੀ ਇਰਾਦਾ ਮੈਂ ਕਹਿੰਦੀ ਨੀ ਉਹਨੂੰ ਕੁਝ?
ਜੋਬਨ ਆ ਤੇ ਮੇਰੇ ਨਾਲ ਲੱਗਾ ਰਹਿੰਦਾ ਸਾਰਾ ਸਾਰਾ ਦਿਨ, ਕਦੀ ਖਾਦ ਖਿਲਾਰ ਲਈਏ ਡੈਡੀ, ਆਹ ਕੰਮ ਕਰ ਲਈਏ। ਇਹਨੂੰ ਤੂੰ ਇੰਨਾ ਭੂਏ ਚੜਾਇਆ, ਕਰਦਾ ਹੀ ਕੱਖ ਨਹੀਂ ਆ। ਮਗਰ ਕਦੀ ਚਾਹ ਲੈ ਕੇ ਨਹੀਂ ਗਿਆ ਸਾਡੀ।
ਜੇ ਉਹ ਕਰਦਾ ਵੀ ਆ ਨਾ, ਤੁਸੀਂ ਉਹਦਾ ਤਾਂ ਵੀ ਨਾਂ ਨਹੀਂ ਕਰਦੇ। ਡੰਗਰਾਂ ਨੂੰ ਪੱਠੇ ਪਾਉਂਦਾ, ਪੱਠੇ ਲਿਆਉਂਦਾ, ਸੌ ਕੰਮ ਕਰਦਾ ਵਾ। ਨਿਆਣੇ ਨੂੰ ਨਾ ਪਿਆਰ ਦੇ ਨਾਲ ਜਿੱਦਾਂ ਮਰਜ਼ੀ ਕੰਮ ਕਰਾ ਲਓ, ਤੇ ਜੇ ਦਬਕੇ ਨਾ ਕਹੀਏ ਨਾ, ਨਹੀਂ ਨਿਆਣੇ ਆਖੇ ਲੱਗਦੇ ਅੱਜ ਕੱਲ।
ਨਹੀਂ, ਤੂੰ ਵੇਖਿਆ ਨੂੰ ਪੱਠੇ ਪਾਉਂਦੇ ਨੂੰ? ਪੱਠਾ ਤੇ ਪਾਉਂਦਾ ਨਹੀਂ ਉਹ।
ਤੇ ਕੌਣ ਪਾਉਂਦਾ ਵਾ?
ਉਹ ਤਾਂ ਮੈਂ ਤਾਂ ਜਾਂ ਜੋਬਨ ਪਾਏ।
ਚੱਲ ਕੋਈ ਗੱਲ ਨੀ, ਨਹੀਂ ਪਾਉਂਦਾ ਤੇ ਨਿਆਣਾ ਵਾ, ਇਹੋ ਉਮਰ ਵਾ ਫਿਰਨ ਤੁਰਨ ਦੀ।
ਤੇ ਫਿਰ ਉਹਨੂੰ ਰਹਿਣ ਦੇ, ਵਿਆਹ ਹੀ ਨਾ ਹੁਣ ਉਹਨੂੰ। ਜੋਤ, ਆਸਮਾਨ ਉਧਰ ਲੈ ਜਾ ਤੇ ਨਾਲੇ ਚਾਹ ਬਣਾ ਲਿਆ ਮੇਰਾ ਪੁੱਤ।
ਆ ਲੈ ਜਾ ਲੀਨ ਦੀ ਟੋਪੀ ਵੀ।
ਮੇਰੀ ਗੱਲ ਸੁਣ, ਉਹ ਵਹੁਟੀ ਦੇ ਸਾਹਮਣੇ ਮੈਂ ਕੀ ਗੱਲ ਕਰਨੀ ਸੀ? ਜੇ ਭਲਕੇ ਦਾ ਵਿਆਹ ਕਰਤਾ ਤੇ ਜ਼ਮੀਨ ਵੰਡੀ ਤੇ ਅੱਧ ਤੇ ਇਹਨੇ ਲੈਣਾ ਕਿ ਨਹੀਂ ਲੈਣਾ? ਤੇ ਜੋਬਨ ਨੂੰ ਕੋਈ ਸਹਾਨ ਵਾ ਵੀ ਸਾਰਾ ਸਾਰਾ ਦਿਨ ਉਹ ਕੰਮ ਕਰੇ ਤੇ ਜ਼ਮੀਨ ਦਾ ਅੱਧ ਫੇਰ ਲਵੇ।
ਤੇ ਫਿਰ ਇਸ ਗੱਲ ਦਾ ਹੱਲ ਦੱਸੋ ਮੈਨੂੰ, ਮੈਂ ਕੀ ਕਰਾਂ?
ਇਹਦਾ ਫਾਹ ਵੱਢ, ਇਹਦਾ ਵਿਆਹ ਕਰ ਦਈਏ।
ਚੱਲ ਕੋਈ ਨੀ, ਕਰ ਦਿੰਨੇ ਵਿਆਹ ਵੀ। ਆਖਰੀ ਹਥਿਆਰ ਫਿਰ ਵਿਆਹ ਹੀ ਆ ਵੀ ਵਿਆਹ ਕਰ ਦਈਏ ਤਾਂ ਵਿਆਹ ਕਰ ਦਈਏ।
ਤੇ ਕਿਸੇ ਨੂੰ ਕਵਾਂਗੇ ਤੇ ਫੇਰ ਹੀ ਇਹਦਾ ਰਿਸ਼ਤਾ ਹੋਊ, ਇਹਨੂੰ ਵੇਲੇ ਨੂੰ ਕਰਨਾ ਕਿੰਨੇ ਆ?
ਮੇਰੀ ਸੁਣ ਲਓ ਗੱਲ, ਹੁਣ ਮੈਂ ਤੁਹਾਡੀ ਭੈਣ ਦਾ ਰਿਸ਼ਤਾ ਤੇ ਨਹੀਂ ਜੇ ਲੈਣਾ। ਅੱਗੇ ਨੂੰ ਝੂਠ ਸੱਚ ਮਾਰ ਕੇ ਰਿਸ਼ਤਾ ਸਾਨੂੰ ਕਰਾਤਾ ਵਾ, ਨਾ ਉਹ ਕੰਮ ਕਰਦੀ ਕੋਈ ਤੇ ਨਾ ਹੋਰ।
ਉਹ ਮੇਰੀ ਗੱਲ ਸੁਣ, ਇਹਦੇ ਵਿੱਚ ਭੈਣ ਦਾ ਕੀ ਕਸੂਰ ਆ? ਕੰਮ ਤੇ ਵਹੁਟੀ ਨਹੀਂ ਕਰਦੀ ਤੇ ਉਹਨੇ ਕੀ ਕਿਹਾ ਵੀ ਨਾ ਕਰੀ?
ਉਹ ਤਾਂ ਕਹਿੰਦੀ ਇੱਥੇ ਸਾਰੇ ਕੰਮ ਕਰਦੀ, ਧਾਰਾਂ ਕੱਢਦੀ, ਮਾਰ ਪੋਚੇ ਲਾਉਂਦੀ, ਰੋਟੀ ਪਾਣੀ ਕਰਦੀ, ਇੱਥੇ ਤਾਂ ਕੋਈ ਵੀ ਨਹੀਂ ਕਰਦੀ।
ਰਮਨ, ਤੂੰ ਲੱਭਨੀ ਆ ਪਹਿਲੀਆਂ ਚੌਧਰਾਂ।
ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਉਹ ਨਹੀਂ ਨਾ ਗੱਲ ਸੁਣਦੀਆਂ। ਉਹ ਸਾਰਾ ਕੰਮ ਕਰਦੀ ਤੇ ਹੈਗੀ ਆ ਤੇ ਤੂੰ ਉਹਦਾ ਨਾਂ ਹੀ ਨਹੀਂ ਕਰਦੀ।
ਚੱਲ ਕੋਈ ਨਹੀਂ, ਕਰਦੀ ਆ ਤੇ ਮੈਂ ਕਹਿੰਨੀ ਆਪਣੀ ਭੈਣ ਨੂੰ ਵੀ ਕੋਈ ਕੁੜੀ ਹੈਗੀ ਆ ਤੇ ਦੱਸ ਮੈਨੂੰ, ਤੇ ਮੈਂ ਲਵਲੀ ਦਾ ਰਿਸ਼ਤਾ ਕਰਨਾ ਵਾ। ਵੇਖਿਓ ਹਾਂ ਕੰਮ ਕਰਦੀ ਕਿ ਨਹੀਂ ਕਰਦੀ ਉਹ।
ਤੇ ਚੱਲ ਉਹਨੂੰ ਕਰ ਫਿਰ ਫੋਨ।
ਚੱਲ ਕੋਈ ਨਹੀਂ, ਕਰ ਲੈਂਦੀ ਆ।
ਉਹ ਕਿਹਨੂੰ ਫੋਨ ਕਰ ਦੇਣ ਲੱਗੇ ਜੇ?
ਉਹ ਫੋਨ ਕਿਹਨੂੰ ਕਰਨਾ ਵਾ, ਤੇਰੀ ਮਾਸੀ ਨੂੰ ਲੱਗਿਆ ਤੇਰੇ ਰਿਸ਼ਤੇ ਬਾਰੇ।
ਕਿਉਂ? ਉਹ ਅਜੇ ਨਹੀਂਗਾ ਰਿਸ਼ਤਾ ਕਰਨਾ ਮੈਂ, ਤੁਸੀਂ ਹੱਥ ਧੋ ਕੇ ਮਗਰ ਹੀ ਪੈ ਗਏ ਜੇ ਮੇਰੇ।
ਵੀ ਮੈਂ ਕਿੱਥੇ ਮਗਰ ਪਈ ਆ, ਤੇਰਾ ਪਿਓ ਹੀ ਕਹੀ ਜਾਣ ਡਿਆ ਵਾ ਤੇਰਾ ਫਾਹ ਵੱਢੀਏ। ਜੇ ਇਹ ਤੂੰ ਕੰਮ ਧੰਦਾ ਕਰਦਾ ਹੋਵੇਂ ਤੇ ਨਾ ਮੈਨੂੰ ਇਹਨਾਂ ਦੀਆਂ ਗੱਲਾਂ ਸੁਣਨੀਆਂ ਪੈਣ।
ਉਹ ਮੰਮੀ ਕੰਮ ਤੇ ਹੁਣ ਕਰੀਦਾ ਵਾ, ਉਦਾਂ ਤੁਸੀਂ ਨਾ ਨਹੀਂ ਕਰਨਾ ਤਾਂ ਉਹ ਵੱਖਰੀ ਗੱਲ ਵਾ।
ਪੁੱਛ ਲਾ ਪਿਓ ਆਪਣੇ ਨੂੰ, ਉਹ ਤਾਂ ਕਹਿੰਦਾ ਕੋਈ ਕੰਮ ਹੀ ਨਹੀਂ ਕਰਦਾ।
ਉਹ ਮੇਰੀ ਗੱਲ ਸੁਣ, ਸਵੇਰ ਤੋਂ ਬੂਟ ਪਾਉਂਦਾ ਤੇ ਰਾਤ ਨੂੰ ਲਾਹੁੰਦਾ, ਜਿਉਂ ਵੱਡਿਆਂ ਤੇ ਤੁਰਿਆ ਫਿਰਦਾ, ਕਦੀ ਗਿਆ ਇਹਨੂੰ ਪੁੱਛ ਬੰਬੀ ਤੇ।
ਚੱਲ ਕੋਈ ਨਹੀਂ ਪੁੱਤ, ਰਿਸ਼ਤਾ ਤੇ ਕਰਨਾ ਹੀ ਆ।
ਉਹ ਕੋਈ ਗੱਲ ਨਹੀਂ, ਅਜੇ ਨਾ ਕਿਸੇ ਨੂੰ ਫੋਨ ਕਰਿਓ, ਜਦੋਂ ਕਰਨਾ ਹੋਊਗਾ ਮੈਂ ਅਸੀਂ ਲੱਭ ਲਾਂਗੇ ਆਪੇ ਹੀ।
ਦੱਸ ਆਪੇ ਕਿੱਦਾਂ ਲੱਭ ਲਏਗਾ ਤੂੰ? ਕਿਸੇ ਨੂੰ ਕਵਾਂਗੇ ਭੈਣ ਭਰਾ ਨੂੰ ਤੇ ਫੇਰ ਦੱਸ ਪਾਊ ਕੋਈ।
ਉਹ ਰਮਨ, ਉਹਨੇ ਕੰਮ ਹੀ ਨਹੀਂ ਕਰਨਾ ਤੇ ਵਿਆਹ ਕਿੱਥੋਂ ਹੋਣਾ ਉਹਦਾ?
ਉਹ ਕੋਈ ਨਹੀਂ, ਹਰ ਟਾਈਮ ਨਿਆਣੇ ਨੂੰ ਇਹੋ ਗੱਲਾਂ ਨਹੀਂ ਕਰੀ ਜਾਈਦੀਆਂ ਹੁੰਦੀਆਂ। ਤੁਹਾਨੂੰ ਮੈਂ ਅੱਗੇ ਵੀ ਕਿਹਾ ਵੀ ਨਿਆਣੇ ਨੂੰ ਪਿਆਰ ਨਾਲ ਸਮਝਾਈਏ ਨਾ, ਸਮਝ ਜਾਂਦਾ ਵਾ ਨਿਆਣਾ।
ਤੇ ਫਿਰ ਤੂੰ ਸਮਝਾਇਆ ਨਹੀਂ ਉਹਨੂੰ?
ਕੋਈ ਨਹੀਂ, ਮੈਂ ਆਪੇ ਸਮਝਾ ਲੂੰਗੀ, ਜਾਓ ਤੁਸੀਂ ਵੀ ਆਪਣਾ ਕੰਮ ਕਰੋ।
ਸਮਝਾ ਲਈ ਫਿਰ ਜਸਵਾਮੀ ਦਾ ਤੇ।
ਹਾਏ ਲਵਲੀ ਕਿੱਦਾਂ ਦੀ ਗੱਲ ਕਰ ਗਿਆ ਵਾ ਇਹ, ਕਿਸੇ ਨੂੰ ਕਿਹੋ ਨਾ ਰਿਸ਼ਤੇ ਬਾਰੇ, ਕੋਈ ਨਹੀਂ ਜਦੋਂ ਕਰਨਾ ਹੋਊ ਆਪੇ ਲੱਭ ਲਾਂਗੇ। ਸਾਰਾ ਦਿਨ ਅੱਡਿਆਂ ਤੇ ਤੁਰਿਆ ਫਿਰਦਾ ਵਾ, ਕਿਤੇ ਹੋਰ ਨਾ ਸਿਆਪਾ ਪਾ ਦੇ ਕੋਈ। ਜੇ ਆਪਣੀ ਮਰਜ਼ੀ ਨਾਲ ਇਹਨੇ ਕਰਵਾ ਲਿਆ ਤੇ ਪਤਾ ਨਹੀਂ ਕਿੱਦਾਂ ਦੀ ਆਉਣੀ ਆ। ਚੱਲ ਇਹਨੂੰ ਤਾਂ ਮੈਂ ਝਿੜਕ ਝੰਬ ਵੀ ਲੈਨੀ ਆ ਤੇ ਗਾੜੀ ਮੇਰੇ ਬੋਲਦੀ ਨਹੀਂ ਆ। ਇਹ ਨਾ ਹੋਵੇ ਵੀ ਕੋਈ ਜ਼ਬਰਦਸਤੀ ਆ ਜੇ ਤਾਂ ਸਾਡਾ ਘਰ ਵਿੱਚ ਕੋਈ ਟਿਕਾਣਾ ਨਾ ਰਵੇ।
ਚੱਲ ਹੁਣ ਮੇਰਾ ਪੁੱਤ ਸੋਹਣਾ ਬਣ ਗਿਆ ਨਾ।
ਜੋਤ, ਉਹ ਸਰਫ ਲੈ ਤਾ ਬਾਹਰ ਰੱਖਿਆ ਮਸ਼ੀਨ ਲਾਗੇ, ਤੇ ਜਾ ਧੋ ਲੈ ਕੱਪੜੇ ਜਾ ਕੇ।
ਹਾਂਜੀ। ਧੋ ਲੈਨੀ ਆ ਕੱਪੜੇ, ਧੋ ਲਾ।
ਕੀ ਆ ਵਾ?
ਕੁਛ ਨਹੀਂ ਹੋਣਾ ਕੀ ਆ, ਬਹਿ ਵੀ ਨਹੀਂ ਸਕਦੀ ਘੜੀ ਹੁਣ ਮੈਂ।
ਉਹ ਚੱਲ ਬਹਿ ਜਾ, ਮੈਂ ਕੀ ਆਖਿਆ ਵਾ। ਬਾਹਰ ਦਾ ਸਿਰ ਕੁੜੀ ਦਾ।
ਹਾਂ ਬਾਤ
ਕਿੱਦਾਂ ਫਿਰ ਸਕੂਲੇ ਜਾਣਾ ਵਾ? ਜਾਣਾ ਵਾ?
ਜਾਣਾ ਆ ਉਹਨੇ।
ਚੱਲ ਯਾਰ ਕੀ ਪਾ ਦੇਣਾ ਮੈਨੇ ਸਕੂਲੇ।
ਹੋਰ ਸਕੂਲ ਜਾਇਆ ਕਰੂਗੀ ਨਾਲੇ, ਤੇ ਵਾਹਵਾ ਕੰਮ ਹੋ ਜਾਂਦਾ ਵਾ, ਇਹਦੇ ਹੁੰਦਿਆਂ ਨੂੰ ਸਾਰਾ ਕੰਮ ਕਰ ਲਿਆ ਕਰਨਾ ਵਾ।
ਉਹ ਨਾਲੇ ਇਹ ਆ ਲਾਗੋਂ ਲਾਗੋਂ ਨਿਆਣੇ ਹੋਰ ਵੀ ਜਾਂਦੇ ਆ ਤੇ ਸਾਥ ਨਾਲ ਇਹਨੇ ਚੱਲ ਜਾਇਆ ਕਰਨਾ ਵਾ।
ਆਹੋ ਨਾਲੇ ਨਹੀਂ ਨਹੀਂ ਵਧੀਆ ਵਾ ਕਿ ਟਾਈਮ ਨਾਲ ਸਕੂਲ ਜਾਊਗੀ ਆਪਣਾ। ਤੇ ਦੂਜਾ ਲਵਲੀ ਹੈਗਾ ਘਰ ਕਿ ਨਹੀਂ?
ਇੱਥੇ ਬਾਹਰ ਹੀ ਬੈਠੇ ਦੋਵੇਂ ਜਣੇ।
ਬੈਠਾ ਹੀ ਰਹਿਣਾ ਵਾ। ਮੈਂ ਗਈ ਹਾਂ ਜਦੋਂ ਸਰਫ ਵੱਲੋਂ, ਉਦੋਂ ਤੇ ਮੈਂ ਤੁਹਾਨੂੰ ਸਾਰੀ ਗੱਲ ਦੱਸੀ ਨਹੀਂ, ਤੇ ਮੈਂ ਕਿਹਾ ਵੀ ਸਰਫ ਲਿਆ ਦੇ, ਸਿੱਧਾ ਹੀ ਜਵਾਬ ਦੇ ਦਿੱਤਾ, ਕਹਿੰਦਾ ਮੈਂ ਨਹੀਂ ਜਾਣਾ ਸਰਫ ਲੈਣ, ਜੋਬਨਵੀਰ ਨੂੰ ਘਲਾ ਦੋ।
ਤੇ ਮੰਮੀ ਨੇ ਨਹੀਂ ਲੱਗੋ ਆਖਿਆ ਕੁਛ?
ਮੰਮੀ ਕਹਿੰਦੇ ਉਹਨੂੰ ਕੀ ਕਹਿਣ ਡਈ ਆ, ਜੋਬਨ ਨੂੰ ਘਲਾ ਹਾਂ।
ਮੈਂ ਇਹਦੀ ਖਬਰ ਲੈ ਕੇ ਆਉਣਾ ਨਾ, ਇਹਨੂੰ ਪੁੱਛਣਾ ਵਾ।
ਖਬਰ ਤੁਸੀਂ ਕਿੰਨੀ ਕੁ ਵਾਰੀ ਲਓਗੇ? ਅੱਗੇ ਨਹੀਂ ਖਬਰ ਲੈਂਦੇ ਤੁਸੀਂ? ਉਹਦੀ ਕੋਈ ਖਬਰ ਨਹੀਂ ਲੈਣੀ, ਬਸ ਤੁਸੀਂ ਉਹਦਾ ਵਿਆਹ ਕਰ ਦਿਓ।
ਉਹ ਵਿਆਹ ਵੱਲੋਂ ਤੁਸੀਂ ਸਾਰੇ ਬੜੇ ਕਾਹਲੇ ਪਏ ਜੇ, ਪਰ ਇਹ ਤੇ ਮੈਨੂੰ ਗੱਲ ਦੱਸੋ ਵੀ ਵਿਆਹ ਤੋਂ ਬਾਅਦ ਉਹਨੂੰ ਕਮਰਾ ਕਿਹੜਾ ਦੇਣਾ ਵਾ? ਦੋ ਤੇ ਕਮਰੇ, ਇੱਕ ਆਹ ਤੇ ਇੱਕ ਉਹ ਨਾਲ ਦਾ। ਉੱਥੇ ਮੰਮੀ ਹੋਣਾਂ ਰਹਿਣਾ ਤੇ ਇੱਥੇ ਆਪਾਂ।
ਕੋਈ ਗੱਲ ਨਹੀਂ, ਐਡਜਸਟ ਹੋ ਜਾਊਗਾ।
ਐਡਜਸਟ ਨਹੀਂ ਨਾ ਹੋਣਾ, ਮੁੜ ਕੇ ਔਖੇ ਹੋਣਾ ਤੁਸੀਂ ਸਾਰਿਆਂ ਨੇ। ਮੈਂ ਤੇ ਇਹ ਗੱਲ ਕਹਿਣਾ ਵਾਂ ਵੀ ਉੱਪਰ ਇੱਕ ਦੋ ਕਮਰੇ ਪਾ ਲਈਏ, ਠੀਕ ਆ, ਸਾਲ 6 ਮਹੀਨੇ ਰੁਕ ਜਾਓ ਤੇ ਫਿਰ ਕਰ ਲਾਂਗੇ ਵਿਆਹ।
ਉਦੋਂ ਦਾ ਔਖੇ ਹੋਣ ਦਾ ਤਾਂ ਨਹੀਂ ਪਤਾ, ਪਰ ਜਿੰਨਾ ਹੀ ਹੁਣ ਔਖੇ ਆ ਨਾ, ਉਹਦਾ ਸਾਨੂੰ ਹੀ ਪਤਾ ਵਾ।
ਉਹ ਚੱਲ ਕੋਈ ਗੱਲ ਨਹੀਂ, ਕਰ ਲਾਂਗੇ ਵਿਆਹ ਉਹਦਾ, ਐਡੀ ਵੀ ਨਹੀਂ ਕਾਹਲੀ। ਨਾਲੇ ਇਹ ਤੇ ਕੁੜੀ ਤੇ ਪਹਿਲਾਂ ਲੱਭੇ ਫੇਰ ਹੀ ਆ।
ਕੁੜੀ ਉਹਨੇ ਲੱਭ ਲਈ ਹੋਣੀ ਆ, ਮੰਮੀ ਡੈਡੀ ਡੇ ਹੀ ਗੱਲਾਂ ਕਰਨ ਤੇ ਵਾਹਵਾ ਸੁਣਾ ਕੇ ਗਿਆ ਵਾ।
ਹਾਂ।
ਕਹਿੰਦਾ ਆਪੇ ਕਰ ਲੈਣਾ ਵਾ ਮੈਂ ਵਿਆਹ।
ਚਲੋ ਆ ਵੀ ਚੰਗੀ ਗੱਲ ਵਾ।
ਹੋਰ।
ਖੇਪ ਆਊਗਾ ਸਿਰ 'ਚ ਹੁਣ।
ਖੇ ਪਾਉਣ ਤਾਂ ਹੀ ਤੇ ਕਹਿੰਦੀ ਆ ਵੀ ਖੇ ਪਾਉਣ ਨਾਲੋਂ ਚੰਗਾ ਵੀ ਉਹਨੂੰ ਕਹੋ ਵੀ ਜਿੱਥੇ ਹੈਗਾ ਦੱਸ ਤੇ ਕਰ ਦੋਗਾ, ਫਾਹ ਵੱਢੋ ਉਹਦਾ।
ਚੱਲ ਕੋਈ ਨਹੀਂ, ਵੇਖਦੇ ਆ। ਹੁਣ ਡੈਡੀ ਕਰਨਗੇ ਗੱਲ, ਮੈਂ ਥੋੜੀ ਗੱਲ ਕਰਨੀ ਆ।
ਜੇ ਤੁਸੀਂ ਘਰ ਘਰ ਕਹਿੰਦੇ ਰਹੇ ਨਾ ਤੇ ਘਰ ਬਣਦਿਆਂ ਬੜਾ ਟਾਈਮ ਲੱਗ ਜਾਂਦਾ ਵਾ, ਘਰ ਵੀ ਕਦੇ ਪੂਰੇ ਬਣਦੇ ਆ?
ਚੱਲ ਕੋਈ ਨਹੀਂ, ਵੇਖ ਲੈਂਦੇ ਹਾਂ, ਕਰਦੇ ਆ, ਸੋਚਦੇ ਆ।
ਤੁਸੀਂ ਉਹਦਾ ਵਿਆਹ ਕਰੋ ਤੇ ਕੰਮ ਨਿਬੇੜੋ। ਡੈਡੀ ਅੱਗੇ ਨਿੱਕੀਆਂ ਨਿੱਕੀਆਂ ਗੱਲਾਂ ਡੇ ਹੀ ਕਰਨ ਵੀ ਉਹਨੇ ਕਦੋਂ ਕਰਿਆ ਕਰਨੇ ਆ ਕੰਮ, ਤੇ ਕਿ ਫਿਰ ਮੰਮੀ ਖਿੱਚਦੇ ਆ। ਆਪੇ ਆਊਗੀ ਦੂਜੀ ਤੇ ਨਾਲੇ ਪਤਾ ਲੱਗੂਗਾ ਵੀ ਉਹ ਕਿੰਨੀ ਕੁ ਸੇਵਾ ਕਰਦੀ।
ਓਏ ਆਹੋ, ਚਲੋ ਸਮੇਂ ਦੇ ਨਾਲ ਹੋਣਾ ਹੀ ਆ ਸਾਰਾ ਕੁਝ।
ਤਾਨੇ ਹੀ ਮਾਰਦੇ ਰਹਿੰਦੇ ਸਾਰਾ ਦਿਨ। ਹੁਣ ਤੁਸੀਂ ਦੱਸੋ ਵੀ ਕੁੜੀ ਨੂੰ ਸਾਂਭਾਂਗੇ ਕੰਮ ਕਰਿਆ ਕਰਾਂ?
ਚੱਲ ਕੋਈ ਨਹੀਂ, ਤੂੰ ਇਦਾਂ ਕਰ, ਜਾਂ ਕੱਪੜੇ ਧੋ ਲਾ ਤੇ ਆ ਕੁੜੀ ਫੜਾ ਦੇ ਮੈਨੂੰ, ਜਾ।
ਠੀਕ।
ਇੱਥੇ ਆ ਜਾ ਮੇਰੇ ਲਾਗੇ। ਜਾਣਾ ਸਕੂਲੇ? ਜਾਣਾ ਵਾ ਤੈਨੂੰ?
ਏਦਾਂ ਕਰਨਾ ਵਾ, ਪਹਿਲਾਂ ਨਾ ਰੁਪਿੰਦਰ ਨੂੰ ਫੋਨ ਲਾਉਣਾ ਵਾ, ਉਹਨੂੰ ਪੁੱਛਣਾ ਵਾ ਵੀ ਘਰ ਗੱਲ ਕੀਤੀ ਵੀ ਆ ਕਿ ਨਹੀਂ ਕੀਤੀ। ਕੀ ਪਤਾ ਜੇ ਕੀਤੀ ਵੀ ਆ ਕਿ ਨਹੀਂ, ਜੇ ਕੀਤੀ ਹੁੰਦੀ ਤਾਂ ਉਹਨੇ ਫੋਨ ਕਰ ਦੇਣਾ ਸੀ। ਚੁੱਕ ਲਾ ਗਾ ਫੋਨ, ਉਦੋਂ ਨੂੰ ਭਾਵੇਂ ਵੀਰ ਆ ਜੇ ਇੱਥੇ। ਹੈਲੋ, ਹਾਂ ਰੁਪਿੰਦਰ, ਕੀ ਹਾਲ ਚਾਲ ਆ? ਅੱਛਾ ਅੱਛਾ, ਠੀਕ ਠਾਕ ਆ ਸਾਰੇ? ਉਹ ਯਾਰ ਸਵੇਰੇ ਸਵੇਰੇ ਫੋਨ ਕੀ ਲਾਉਣਾ ਸੀ, ਉਹ ਕੀਤੀ ਆ ਘਰ ਗੱਲ ਕਿ ਨਹੀਂ ਤੂੰ? ਤੂੰ ਨਾ ਚੰਗਾ ਕਰੀ, ਘਰ ਦੇ ਵਿਆਹ ਦੀਆਂ ਗੱਲਾਂ ਕਰਦੇ ਫਿਰਨ ਦੇ, ਇਹਨਾਂ ਹੋਰ ਕਿਤੇ ਕਰਤਾ ਨਾ ਤਾਂ ਮੁੜ ਕੇ ਮੈਨੂੰ ਨਾ ਕਹੀਂ। ਆਹੋ, ਗੱਲ ਕਿੱਦਾਂ ਕਰਨੀ ਹੈ ਯਾਰ, ਮੰਮੀ ਨਾਲ ਸਿੱਧੀ ਗੱਲ ਕਰ ਲਾ ਤੂੰ, ਉੱਥੇ ਕੀ ਹੋ ਜਾਣਾ ਵਾ? ਉਹ ਇੱਧਰੋਂ ਦੇ ਸਾਰੇ ਮੰਨੇ ਹੀ ਆ, ਮੰਨਣ ਨੂੰ ਕੀ ਆ ਇੱਥੇ, ਮੈਂ ਤੇ ਮਨਾ ਹੀ ਲੈਣੇ ਆ। ਇੱਥੇ ਮੈਂ ਜੋ ਕਹਿ ਤਾ ਉਹੀ ਹੋਣਾ ਵਾ। ਆਹੋ, ਏਦਾਂ ਡਰੀ ਜਾ ਫਿਰ, ਮੁੜ ਕੇ ਨਾ ਮੈਨੂੰ ਕਹੀਂ ਵੀ ਵਿਆਹ ਨਹੀਂ ਕਰਾਇਆ। ਆਹੋ, ਉਹ ਤੂੰ ਗੱਲ ਕਰ ਯਾਰ ਜਿਹੜਾ ਕੰਮ ਕਰਨ ਵਾਲਾ ਵਾ, ਐਵੇਂ ਹੋਰ ਹੀ ਬੁਝਾਰਤਾਂ ਜਿਹੀਆਂ ਨਾ ਪਾ ਮੈਨੂੰ। ਆਹੋ, ਗੱਲ ਕਰਕੇ ਤੇ ਹੁਣ ਮੈਨੂੰ ਦੱਸ ਦੇਈਂ ਫਿਰ। ਆ ਇੱਕ ਦੋ ਦਿਨ ਚ ਕਰ ਲੈ ਯਾਰ ਗੱਲ, ਮੁੜ ਕੇ ਜੇ ਰਫੜ ਪੈ ਗਿਆ ਨਾ ਕੋਈ ਤੇ ਮੁੜ ਕੇ ਔਖਾ ਹੋ ਜਾਣਾ ਈ ਸਾਡੇ ਵਾਸਤੇ। ਆਹੋ, ਇਹਨਾਂ ਜੇ ਕਿਤੇ ਰਿਸ਼ਤਾ ਕਰਤਾ ਤੇ ਫਿਰ ਮੁੜ ਕੇ ਮੈਂ ਕਹੂੰਗਾ, ਇਹਨੇ ਕਹਿਣਾ ਪਹਿਲਾਂ ਸੁੱਤਾ ਸੀ ਤੂੰ, ਮੁੜ ਕੇ ਇੱਧਰ ਵੀ ਬੇਇੱਜ਼ਤੀ ਹੁੰਦੀ ਆ ਨਾ। ਆਹੋ, ਗੱਲ ਕਰਕੇ, ਉਹ ਡੈਡੀ ਨਾਲ ਕੀ ਗੱਲ ਕਰਨੀ ਆ, ਮੰਮੀ ਨਾਲ ਗੱਲ ਕਰ ਤੂੰ। ਆਹੋ, ਮੰਮੀ ਨਾਲ ਗੱਲ ਕਰੀਂ ਪਹਿਲਾਂ। ਉਹ ਘਰ ਦੇ ਇੱਕ ਵਾਰੀ ਮਾੜਾ ਜਿਹਾ ਪੈਂਦੇ ਹੁੰਦੇ ਆ ਗਾੜੀਆਂ, ਮੁੜ ਕੇ ਉਹਨਾਂ ਨੇ ਆਪੇ ਠੰਡੇ ਹੋ ਜਾਣਾ ਵਾ। ਉਹ ਸੱਚ ਮੇਰੀ ਗੱਲ ਸੁਣ ਇੱਕ, ਉਹ ਇੱਕ ਗੱਲ ਮੈਂ ਤੈਨੂੰ ਪੁੱਛਣੀ ਸੀ, ਆਪਣੀ ਭੈਣ ਕੋਲ ਕਦੋਂ ਆਉਣਾ ਤੂੰ? ਅਜੇ ਨਹੀਂ ਆਉਣਾ? ਉਹ ਯਾਰ ਉਹਦੇ ਕੋਲ ਆ ਤੇ ਨਾਲੇ ਸਾਡੇ ਘਰੋਂ ਫੇਰਾ ਮਾਰ ਜੀ।
ਉਹ ਕੁਛ ਨਹੀਂ ਕਹਿੰਦੇ ਤੈਨੂੰ ਘਰ ਦੇ। ਉਹ ਸੂਟ ਸਾਟ ਦੇ ਦੇਣ ਦੇ ਬਹਾਨੇ ਆ ਜੀ ਵੀ ਮੈਂ ਸਵਾਉਣਾ ਵਾ। ਆਹੋ। ਉਹ ਆਹੋ ਤੇ ਹੋਰ। ਉਹ ਕਿਤੇ ਨਹੀਂ ਤੈਨੂੰ ਮੂੰਹ 'ਚ ਪਾ ਲੈਣ ਲੱਗੇ, ਕਿਹਨੂੰ ਪਤਾ ਲੱਗ ਜਾਣਾ ਵਾ ਇੱਥੇ? ਐਵੇਂ ਆਪਣੀਆਂ ਮਰੀ ਜਾਨੀ ਆ ਤੂੰ। ਉਹ ਚੱਲ ਜਦੋਂ ਵੀ ਆਉਣਾ ਹੋਊਗਾ ਆ ਜੀ। ਤੇ ਨਾਲੇ ਮੇਰੀ ਗੱਲ ਸੁਣ, ਹੁਣ ਮੰਮੀ ਨਾਲ ਗੱਲ ਕਰ ਲਈ ਪੱਕਾ, ਚੰਗਾ? ਮੈਨੂੰ ਇੱਕ ਦੋ ਦਿਨ 'ਚ ਜਵਾਬ ਚਾਹੀਦਾ, ਫੇਰ ਨਾ ਮੈਨੂੰ ਕਹੀਂ। ਆਹੋ, ਐਦਾਂ ਡਰਦੀ ਰਹੇਂਗੀ ਤੇ ਫਿਰ ਹੋ ਗਿਆ ਵਿਆਹ ਸਮਝ ਲੈ। ਚੱਲ ਠੀਕ ਆ, ਹੁਣ ਆ ਨਾ ਜਾਵੇ ਕੋਈ, ਮੈਂ ਵੀ ਘਰੇ ਡਿਆ ਫੋਨ। ਚੰਗਾ।
ਹਾਏ, ਇਹ ਤਾਂ ਹੁਣ ਮੈਨੂੰ ਕਹਿੰਦੇ ਆ ਕਿ ਪਿੰਡ ਆਈ, ਤੇ ਹੁਣ ਮੈਂ ਕਿੱਦਾਂ ਜਾਵਾਂ? ਇਦਾਂ ਕਰਦੀ, ਭੈਣ ਨੂੰ ਫੋਨ ਲਾਉਂਦੀ ਆ ਤੇ ਉਹਨੂੰ ਕਹਿੰਦੀ ਕਿ ਮੰਮੀ ਨਾਲ ਗੱਲ ਕਰਕੇ ਨਾ ਉਹਨਾਂ ਨੂੰ ਕਹੋ ਕਿ ਰੁਪਿੰਦਰ ਨੂੰ ਮੇਰੇ ਕੋਲ ਘੱਲ ਦਿਓ ਤੇ ਦੋ ਚਾਰ ਦਿਨ ਨਾਲ ਰਹਿ ਆਉਂਗੀ ਤੇ ਨਾਲੇ ਚੱਲ ਇਹ ਆ ਕਿ ਗੱਲਬਾਤ ਕਰ ਲਾਂਗੇ ਕੋਈ। ਪਹਿਲਾਂ ਲਾਉਂਦੀ ਆ ਫੋਨ, ਕੀ ਕਹਿੰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ ਜੀ। ਵਧੀਆ ਵਧੀਆ, ਤੁਸੀਂ ਦੱਸੋ ਆਪਣਾ? ਠੀਕ ਆ। ਨਹੀਂ, ਕੁਛ ਵੀ ਨਹੀਂ, ਬਸ ਵਿਹਲੇ ਹੀ ਇੱਥੇ ਧੁੱਪੇ ਬੈਠੀ ਸੀ ਬਾਹਰ। ਮੰਮੀ ਹੁਣੀ ਵੀ ਕੁਛ ਨਹੀਂ, ਬਸ ਅੰਦਰ ਹੀ ਦੇ ਸੀ ਕੰਮ ਕਰਨ ਕੋਈ। ਹਾਂਜੀ, ਨਹੀਂ, ਘਰੇ ਹੀ ਆ। ਤੁਸੀਂ ਦੱਸੋ ਕਿੱਦਾਂ, ਭਾਜੀ ਹੁਣੀ ਠੀਕ ਠਾਕ? ਅੱਛਾ ਅੱਛਾ। ਦੀਦੀ, ਮੇਰਾ ਨਾ ਬੜਾ ਜੀ ਕਰਨ ਡਿਆ ਸੀ ਤੁਹਾਡੇ ਕੋਲ ਆਉਣ ਨੂੰ। ਘਰ ਵੀ ਬਸ ਇਦਾਂ ਹੀ ਸਾਰਾ ਦਿਨ ਵਿਹਲੇ, ਟਾਈਮ ਪਾਸ ਜਿਹਾ ਨਹੀਂ ਹੁੰਦਾ ਤੇ ਮੈਂ ਕਿਹਾ ਚੱਲ ਦੋ ਚਾਰ ਦਿਨ ਘੁੰਮ ਕੇ ਆਉਂਦੇ ਤੁਹਾਡੇ ਕੋਲ। ਤੇ ਮੰਮੀ ਨੇ ਮੰਨਣਾ ਨਹੀਂ ਹੈ ਨਾ, ਮੈਨੂੰ ਪਤਾ ਆ ਉਹਨਾਂ ਦਾ। ਉਹਨਾਂ ਕਹਿਣਾ ਕੀ ਕਰਨਾ ਤੂੰ ਜਾ ਕੇ ਉੱਥੇ, ਐਵੇਂ ਹੀ ਹੋਰ ਗੱਲਾਂ ਸੁਣਾ ਦੇਣੀਆਂ ਉਹਨਾਂ ਨੇ। ਤੇ ਤੁਸੀਂ ਇਦਾਂ ਕਰੋ ਹਾਂ ਕਿ ਮੰਮੀ ਨਾਲ ਗੱਲ ਕਰੋ ਹਾਂ ਤੇ ਉਹਨਾਂ ਨੂੰ ਕਹੋ ਕਿ ਰੁਪਿੰਦਰ ਨੂੰ ਮੇਰੇ ਕੋਲ ਘੱਲ ਦਿਓ ਦੋ ਕੁ ਦਿਨ। ਤੇ ਤੁਹਾਨੂੰ ਦੱਸ ਕੀ ਕਹਿਣਾ ਆ, ਤੁਸੀਂ ਵੀ ਡਰਦੇ ਰਹਿੰਦੇ ਆ। ਤੁਹਾਨੂੰ ਨਹੀਂ ਕੁਝ ਵੀ ਕਹਿਣਾ, ਤੁਸੀਂ ਹੁਣ ਵਿਆਹੇ ਗਏ ਆ। ਤੁਸੀਂ ਗੱਲ ਕਰਕੇ ਵੇਖੋ, ਆਖੇ ਮੇਰੇ ਕੋਲ ਹੀ ਰਹਿਣਾ ਆ, ਫਿਰ ਕੀ ਆ, ਭੈਣ ਭਰਾਵਾਂ ਕੋਲ ਹੀ ਜਾਈਦਾ, ਹੋਰ ਕਿੱਥੇ ਜਾਣਾ ਹੁੰਦਾ ਵਾ। ਤੁਸੀਂ ਗੱਲ ਕਰਕੇ ਇੱਕ ਵਾਰ ਵੇਖੋ। ਠੀਕ ਆ, ਚਲੋ ਠੀਕ ਆ, ਮੈਂ ਨਾ ਰੱਖਦੀ ਆ ਹੁਣ ਤੇ ਮੈਨੂੰ ਦੱਸਿਓ ਫਿਰ। ਚੰਗਾ, ਚਲੋ ਠੀਕ ਆ, ਓਕੇ। ਦੀਦੀ ਦਾ ਵੀ ਕੋਈ ਹਾਲ ਨਹੀਂ ਹੈ ਵੈਸੇ ਵੀ ਤੁਸੀਂ ਗੱਲ ਕਰ ਲਓ ਮੰਮੀ ਦੇ ਨਾਲ, ਵਿਆਹ ਤੋਂ ਬਾਅਦ ਵੀ ਡਰਦੇ ਰਹਿੰਦੇ ਆ। ਪਤਾ ਨੀ ਹੁਣ ਫੋਨ ਲਾਉਂਦੇ ਕਿ ਨਹੀਂ।